ਤੁਸੀਂ ਦੇਖ ਰਹੇ ਹੋ ਮਹਾ ਕਾਰਟੂਨ ਟੀਵੀ। ਹੈਲੋ ਬੱਚੋ, ਅੱਜ ਮੈਂ ਤੁਹਾਨੂੰ ਇੱਕ ਹੋਰ ਨਵੀਂ ਕਹਾਣੀ ਸੁਣਾਉਂਗੀ ਜਿਹਦੇ ਵਿੱਚ ਇੱਕ ਇੱਲਤੀ ਬਾਂਦਰ ਹੈ। ਕਿਸੇ ਜੰਗਲ ਵਿੱਚ ਇੱਕ ਬਾਂਦਰ ਰਹਿੰਦਾ ਸੀ। ਬਾਂਦਰ ਉਸ ਜੰਗਲ ਦੇ ਸਾਰੇ ਜਾਨਵਰਾਂ ਨੂੰ ਬਹੁਤ ਤੰਗ ਕਰਦਾ ਸੀ। ਉਹ ਕਿਸੇ ਦਾ ਦੋਸਤ ਨਹੀਂ ਸੀ। ਕਿਸੇ ਨਾ ਕਿਸੇ ਗੱਲ ਤੇ ਉਹ ਸਾਰਿਆਂ ਨੂੰ ਤੰਗ ਕਰਦਾ ਸੀ। ਸਾਰੇ ਜਾਨਵਰ ਉਸ ਤੋਂ ਬਹੁਤ ਪਰੇਸ਼ਾਨ ਸੀ। ਜਦੋਂ ਵੀ ਕਿਸੇ ਜਾਨਵਰ ਨੂੰ ਸੱਟ ਵੱਜਦੀ, ਬਾਂਦਰ ਉਹਦੇ ਨਾਲ ਹਮਦਰਦੀ ਕਰਕੇ ਉਹਨੂੰ ਮਰ੍ਹਮ ਲਾਉਣ ਨੂੰ ਦਿੰਦਾ ਸੀ। ਇਹ ਉਹ ਕਿਸੇ ਦੀ ਮਦਦ ਕਰਨ ਲਈ ਨਹੀਂ, ਬਲਕਿ ਆਪਣੀ ਖੁਸ਼ੀ ਲਈ ਕਰਦਾ ਸੀ, ਕਿਉਂਕਿ ਉਹ ਮਰ੍ਹਮ ਨਿੰਬੂ ਤੇ ਕਾਲੀ ਮਿਰਚ ਨਾਲ ਬਣਦੀ ਸੀ, ਜਿਹਦੇ ਨਾਲ ਜਾਨਵਰਾਂ ਨੂੰ ਹੋਰ ਦਰਦ ਹੁੰਦਾ ਸੀ। ਇਹ ਸਭ ਦੇਖ ਕੇ ਬਾਂਦਰ ਨੂੰ ਬਹੁਤ ਮਜ਼ਾ ਆਉਂਦਾ ਸੀ। ਇੱਕ ਦਿਨ ਇੱਕ ਖਰਗੋਸ਼ ਨੂੰ ਪੱਥਰ ਨਾਲ ਵੱਜ ਕੇ ਸੱਟ ਲੱਗ ਗਈ। ਉਹ ਦਰਦ ਨਾਲ ਚੀਕ ਰਿਹਾ ਸੀ। ਉਸ ਵੇਲੇ ਬੰਦਰ ਨੇੜਿਓਂ ਹੀ ਲੰਘ ਰਿਹਾ ਸੀ। ਉਹਨੇ ਵੇਖਿਆ ਖਰਗੋਸ਼ ਤੇ ਸੱਟ ਵੱਜੀ ਏ ਤੇ ਉਹਨੂੰ ਇੱਕ ਇੱਲਤ ਸੁੱਝੀ। ਉਹ ਖਰਗੋਸ਼ ਦੇ ਕੋਲ ਗਿਆ ਤੇ ਕਹਿਣ ਲੱਗਾ,
ਉਹ ਕੀ ਹੋਇਆ ਬਈ, ਤੇਰੇ ਸੱਟ ਕਿਵੇਂ ਵੱਜੀ?
ਮੈਂ ਨੇੜੇ ਹੀ ਖੇਡ ਰਿਹਾ ਸੀ, ਪੱਥਰ ਨਾਲ ਵੱਜ ਕੇ ਮੇਰੇ ਸੱਟ ਲੱਗ ਗਈ।
ਓਹ, ਇਹ ਤਾਂ ਬਹੁਤ ਮਾੜਾ ਹੋਇਆ ਬਈ, ਬਹੁਤ ਦਰਦ ਹੋ ਰਿਹਾ ਹੋਊਗਾ ਨਾ। ਮੈਂ ਤੈਨੂੰ ਮਰ੍ਹਮ ਦਿੰਨਾ, ਤੂੰ ਉਹ ਲਾ ਲੈ, ਜਲਦੀ ਠੀਕ ਹੋ ਜਾਏਗਾ।
ਬਾਂਦਰ ਖਰਗੋਸ਼ ਨੂੰ ਮਰ੍ਹਮ ਦੇ ਕੇ ਉੱਥੋਂ ਚਲਾ ਜਾਂਦਾ ਹੈ ਤੇ ਦੂਰੋਂ ਲੁਕ ਕੇ ਦੇਖਦਾ ਹੈ। ਜਿਵੇਂ ਹੀ ਖਰਗੋਸ਼ ਉਹ ਮਰ੍ਹਮ ਆਪਣੀ ਸੱਟ ਤੇ ਲਾਂਦਾ ਹੈ, ਉਹ ਚੀਕ ਉੱਠਦਾ ਹੈ, ਆ, ਇਹ ਕੀ ਹੈ? ਇਹਦੇ ਨਾਲ ਤਾਂ ਹੋਰ ਜ਼ਿਆਦਾ ਦਰਦ ਹੋ ਰਿਹਾ ਹੈ। ਲੱਗਦਾ ਹੈ ਬਾਂਦਰ ਨੇ ਮੇਰੇ ਨਾਲ ਮਜ਼ਾਕ ਕੀਤਾ ਹੈ। ਖਰਗੋਸ਼ ਨੂੰ ਚੀਕਦਾ ਦੇਖ ਬਾਂਦਰ ਨੂੰ ਬਹੁਤ ਮਜ਼ਾ ਆਉਂਦਾ ਹੈ। ਉਹ ਹੱਸਦਾ ਹੋਇਆ ਉੱਥੋਂ ਚਲਾ ਜਾਂਦਾ ਹੈ। ਖਰਗੋਸ਼ ਨੂੰ ਚੀਕਦਾ ਦੇਖ ਸਾਰੇ ਜਾਨਵਰ ਉਹਦੇ ਕੋਲ ਆਉਂਦੇ ਨੇ ਤੇ ਉਸ ਤੋਂ ਪੁੱਛਦੇ ਨੇ,
ਕੀ ਹੋਇਆ ਖਰਗੋਸ਼ ਵੀਰੇ, ਕਿਉਂ ਚੀਕੀ ਜਾਨਾ?
ਖਰਗੋਸ਼ ਨੇ ਸਾਰਿਆਂ ਨੂੰ ਪੂਰੀ ਗੱਲ ਦੱਸੀ। ਉਹਦੀ ਗੱਲ ਸੁਣ ਕੇ ਗਧਾ ਬੋਲਿਆ,
ਉਹ ਤੂੰ ਸਹੀ ਕਹਿ ਰਿਹਾ ਖਰਗੋਸ਼ ਵੀਰੇ, ਇਹ ਬਾਂਦਰ ਤਾਂ ਇਹੋ ਜਿਹਾ ਹੀ ਹੈ। ਇਹ ਸਾਰਿਆਂ ਨਾਲ ਐਵੇਂ ਹੀ ਕਰਦਾ ਹੈ ਤੇ ਸਾਰਿਆਂ ਨੂੰ ਬਹੁਤ ਤੰਗ ਕਰਦਾ ਹੈ।
ਹਾਂ, ਸਾਨੂੰ ਇਸ ਬੰਦਰ ਨੂੰ ਸਬਕ ਸਿਖਾਣਾ ਪੈਣਾ। ਸਾਰਿਆਂ ਦੀ ਗੱਲ ਸੁਣ ਕੇ ਖਰਗੋਸ਼ ਨੂੰ ਇੱਕ ਤਰਕੀਬ ਸੁੱਝੀ। ਉਹਨੇ ਦੋ ਟੋਕਰੀਆਂ ਲਿੱਤੀ, ਇੱਕ ਵੱਡੀ ਤੇ ਇੱਕ ਛੋਟੀ। ਵੱਡੀ ਟੋਕਰੀ ਦੇ ਥੱਲੇ ਉਹਨੇ ਤਾਰਕੋਲ ਲਾ ਦਿੱਤਾ ਤੇ ਦੋਨੋਂ ਟੋਕਰੀਆਂ ਲੈ ਕੇ ਉਹ ਬਾਂਦਰ ਦੇ ਕੋਲ ਗਿਆ ਤੇ ਕਹਿੰਦਾ, ਵੀਰੇ, ਅੰਬ ਖਾਏਂਗਾ?
ਅੰਬ? ਅੰਬ ਤਾਂ ਮੈਨੂੰ ਬਹੁਤ ਪਸੰਦ ਹੈ।
ਤਾਂ ਚੱਲ ਫਿਰ ਪਹਾੜ ਤੇ, ਉੱਥੇ ਇੱਕ ਅੰਬ ਦਾ ਰੁੱਖ ਆ, ਉੱਥੇ ਬਹੁਤ ਵਧੀਆ ਅੰਬ ਲੱਗਦੇ ਨੇ, ਉੱਥੋਂ ਦੀ ਅੰਬ ਲੈ ਕੇ ਆਨੇ ਆ। ਖਰਗੋਸ਼ ਨੇ ਦੋਨੋਂ ਟੋਕਰੀਆਂ ਬਾਂਦਰ ਦੇ ਅੱਗੇ ਕਰਤੀ।
ਉਹ ਚਾਹੁੰਦਾ ਸੀ ਕਿ ਬਾਂਦਰ ਵੱਡੀ ਵਾਲੀ ਟੋਕਰੀ ਲਏ ਤੇ ਉਹੀ ਹੋਇਆ। ਚਾਲੂ ਬਾਂਦਰ ਨੇ ਵੱਡੀ ਵਾਲੀ ਟੋਕਰੀ ਲਈ ਤੇ ਫਿਰ ਉਹ ਦੋਨੋਂ ਪਹਾੜ ਤੇ ਗਏ। ਪਹਾੜ ਤੇ ਜਾ ਕੇ ਦੋਨਾਂ ਨੇ ਟੋਕਰੀਆਂ ਭਰ ਲਿੱਤੀ। ਟੋਕਰੀ ਦੇ ਥੱਲੇ ਤਾਰਕੋਲ ਲੱਗਿਆ ਸੀ, ਤਾਂ ਹੀ ਟੋਕਰੀ ਧਰਤੀ ਨਾਲ ਚਿਪਕ ਗਈ। ਅੰਬ ਨਾਲ ਭਰੀ ਹੋਈ ਟੋਕਰੀ ਬਾਂਦਰ ਛੱਡਣਾ ਨਹੀਂ ਚਾਹੁੰਦਾ ਸੀ, ਤਾਂ ਹੀ ਉਹਨੇ ਬਹੁਤ ਜ਼ੋਰ ਲਾਇਆ।
ਓਹੋ ਰੱਬਾ, ਇਹ ਟੋਕਰੀ ਤਾਂ ਧਰਤੀ ਨਾਲ ਚਿਪਕੀ ਗਈ, ਚੱਕੀ ਹੋਈ ਨਹੀਂ ਜਾ ਰਹੀ।
ਬਾਂਦਰ ਨੇ ਪੂਰੀ ਤਾਕਤ ਨਾਲ ਟੋਕਰੀ ਨੂੰ ਖਿੱਚਿਆ, ਜਿਹਦੇ ਨਾਲ ਉਹਦੇ ਹੱਥ ਛਿੱਲੇ ਗਏ। ਇਹ ਵੇਖ ਕੇ ਖਰਗੋਸ਼ ਨੇ ਬਾਂਦਰ ਨੂੰ ਕਿਹਾ, "ਵੀਰੇ, ਤੈਨੂੰ ਤਾਂ ਸੱਟ ਵੱਜੀ ਏ, ਬਹੁਤ ਦਰਦ ਹੋ ਰਿਹਾ ਹੋਵੇਗਾ। ਮੈਂ ਤੈਨੂੰ ਮਰਹਮ ਦੇਨਾ, ਇਹ ਲਾ ਲੈ।"
ਆ ਮਰ ਗਿਆ।
ਬਾਂਦਰ ਨੇ ਜਿਵੇਂ ਹੀ ਦਵਾਈ ਲਾਈ, ਉਹ ਦਰਦ ਤੋਂ ਚੀਕਣ ਲੱਗਿਆ। ਇਹ ਉਹੀ ਦਵਾ ਸੀ ਜਿਹੜੀ ਉਹ ਸਾਰਿਆਂ ਨੂੰ ਦਿੰਦਾ ਸੀ। ਉਹ ਨਹਿਰ ਦੇ ਕੋਲ ਭੱਜਿਆ। ਉਹਨੇ ਨਹਿਰ ਵਿੱਚ ਆਪਣੇ ਹੱਥ ਡੁਬਾਏ, ਪਰ ਪਾਣੀ 'ਚ ਹੱਥ ਡੁਬਾਉਣ ਤੋਂ ਬਾਅਦ ਵੀ ਛਿੱਲੇ ਹੋਏ ਹੱਥਾਂ ਦਾ ਜੋ ਦਰਦ ਸੀ, ਉਹ ਘੱਟ ਨਾ ਹੋਇਆ। ਹੁਣ ਬਾਂਦਰ ਨੂੰ ਇਹ ਸਮਝ ਆ ਗਿਆ ਸੀ ਕਿ ਜਦੋਂ ਇਹ ਸਭ ਦੂਜਿਆਂ ਨਾਲ ਕਰਦਾ ਹੋਣਾ ਤਾਂ ਉਹਨਾਂ ਨੂੰ ਕਿਵੇਂ ਲੱਗਦਾ ਹੋਣਾ ਹੈ। ਬਾਂਦਰ ਇਹ ਸਿੱਖ ਗਿਆ ਸੀ ਕਿ ਜੋ ਅਸੀਂ ਦੂਜਿਆਂ ਨਾਲ ਕਰਦੇ ਹਾਂ, ਉਹੀ ਸਾਡੇ ਨਾਲ ਹੁੰਦਾ ਹੈ। ਤਾਂ ਬੱਚੋ, ਇਸ ਕਹਾਣੀ ਤੋਂ ਆਪਾਂ ਇਹ ਸਿੱਖਿਆ ਕਿ ਸਾਨੂੰ ਹਮੇਸ਼ਾ ਸਾਰਿਆਂ ਦੇ ਨਾਲ ਚੰਗਾ ਵਰਤਾਵ ਕਰਨਾ ਚਾਹੀਦਾ ਹੈ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਭ ਤੋਂ ਪਹਿਲਾਂ ਸਾਡਾ ਵੀਡੀਓ ਦੇਖਣ ਲਈ ਚੈਨਲ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।